ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਅਸੀਂ ਵਲੌਗ ਕੀਤਾ ਦੁਪਹਿਰੇ ਸਟਾਰਟ ਤੇ ਪਰਨੀਤ ਦੁਪਹਿਰੇ ਦੁਪਹਿਰੇ ਲੱਗਿਆ ਬੁਲਟ ਨੂੰ ਸਾਫ਼ ਕਰਨ ਹੈਂ।
ਗੰਦ ਇੰਨਾ ਪਿਆ, ਧੋਣ ਦੀ ਅੱਗ ਲੱਗੀ ਹੋਈ ਹੈ।
ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਪਰਨੀਤ ਲੱਗ ਰਿਹਾ ਧੁੱਪੇ ਬੁਲਟ ਚਮਕਾਉਣ, ਹਨਾ?
ਇੰਨੀ ਵੀ ਹੈ ਨਹੀਂ ਧੁੱਪ।
ਅੱਛਾ, ਅੱਜ ਹੀ ਲੱਗ ਨਹੀਂ ਰਹੀ ਪਰਨੀਤ ਨੂੰ, ਕਿਉਂਕਿ ਪਰਨੀਤ ਬੁਲਟ ਸਾਫ਼ ਕਰ ਰਿਹਾ। ਗੱਡੀ ਧੋਂਦਾ ਹੁੰਦਾ ਨਾ, ਫਿਰ ਪਰਨੀਤ ਨੂੰ ਲੱਗਦਾ ਵੀ ਹਾਂ, ਅੱਜ ਧੁੱਪ ਹੈਗੀ ਹੈ। ਤੇ ਫਤਿਹ ਸਿੰਘ ਨੂੰ ਵੀ ਧੁੱਪ ਨਹੀਂ ਲੱਗਦੀ ਨਾ। ਫਤਿਹ, ਤੁਸੀਂ ਵੀ ਨਾਲ ਵੀਰੇ ਨਾਲ ਉਹ ਕਰਾ ਦਿਓ, ਇਹਨੂੰ ਧਵਾ ਦਿਓ, ਸਾਫ਼ ਕਰਾ ਦਿਓ।
ਮੈਂ ਤਾਂ ਤੁਹਾਨੂੰ ਨਾਲ
ਸਿਰਫ ਚਲਾਉਣ ਦਾ ਸ਼ੌਂਕ ਹੈ ਤੁਹਾਨੂੰ? ਹੈਂ ਹੈਂ ਗਲਤ ਗੱਲ ਹੈ ਫਤਿਹ ਤੇਰੇ ਵਾਸਤੇ ਯਾਰ। ਵੀਰਾ ਕਲਾ ਲੱਗਿਆ ਆ, ਹੈਲਪ ਕਰਾਓ ਵੀਰੇ ਨਾਲ, ਚਲੋ।
ਇਹ ਵੀ ਤਾਂ ਸਕ੍ਰੈਚ ਮਾਰੂ।
ਹੈਂ?
ਇਹ ਵੀ ਸਕ੍ਰੈਚ ਮਾਰੂ।
ਕੀ ਸਕ੍ਰੈਚ ਮਾਰੂ?
ਇਹ ਵੀ ਸਕ੍ਰੈਚ ਸਕ੍ਰੈਚ ਵੱਜੂ ਇਹਦੇ।
ਕਿੱਥੇ ਸਕ੍ਰੈਚ ਵੱਜੂ?
ਇਹਦੇ ਨਾਲ ਵੀ ਤਾਂ ਸਕ੍ਰੈਚ ਵੱਜੂ।
ਨਹੀਂ ਵੱਜਦਾ, ਨਹੀਂ ਵੱਜਦਾ ਸਕ੍ਰੈਚ ਇਹਦੇ ਨਾਲ। ਤੇ ਲਓ ਜੀ, ਪਰਨੀਤ ਨੇ ਬੁਲਟ ਚਮਕਾਤਾ ਤੇ ਆਪਾਂ ਅੱਜ ਦੇਖਦੇ ਹਾਂ ਅੰਦਰ ਮੈਂਬਰ ਕੀ ਕਰ ਰਹੇ ਨੇ ਪਰਿਵਾਰ ਦੇ।
ਬਬਲ ਗਮ ਦੀ।
ਲਓ ਜੀ, ਅੱਜ ਅਮਨ ਦੇ ਵੱਲੋਂ ਸਮੋਸੇ ਦੀ ਪਾਰਟੀ।
ਮੇਰੇ ਵੱਲੋਂ ਕੋਈ ਪਾਰਟੀ ਨਹੀਂ।
ਹਾਂ।
ਮੇਰੀ ਦਰਾਣੀ ਪਤਾ ਨਹੀਂ ਕਿੱਧਰ ਗਈ ਸੀ, ਉਹ ਲੈ ਕੇ ਆਈ ਏ।
ਹੂੰ ਅੱਛਾ।
ਤੁਹਾਨੂੰ ਪਤਾ ਹੋਵੇ ਵੀ ਤੁਸੀਂ ਦੋਨੇ ਨੇ ਗਏ ਸੀ, ਤੁਸੀਂ ਕਿਹੜੀ ਖੁਸ਼ੀ 'ਚ ਲੈ ਕੇ ਆਏ ਸਮੋਸੇ?
ਮੰਮੀ ਨੂੰ ਤਾਂ ਦੇਣੇ ਨਹੀਂ ਸਮੋਸੇ।
ਨਹੀਂ, ਜੀ ਤੇ ਕਰਦਾ ਜੂੰਦਿਆ ਜੀ ਰਿਹਾ।
ਨਹੀਂ ਨਹੀਂ, ਮੰਮੀ ਨੂੰ ਨਹੀਂ ਦੇਣੇ।
ਨਹੀਂ ਨਹੀਂ ਨਹੀਂ, ਦੇਣੇ ਕਿਉਂ ਨਹੀਂ?
ਨਹੀਂ ਨਹੀਂ, ਫਿਰ ਬਿਮਾਰ ਹੋ ਜਾਏਗੀ ਫਿਰ ਮੰਮੀ ਨੂੰ ਫਿਰ।
ਤੁਸੀਂ ਹੈਗੇ ਹੋ।
ਹਾਂ, ਮੈਂ ਇਸੇ ਕੰਮ ਨੂੰ ਆ।
ਹਸਪੀਟਲ ਲੈ ਕੇ ਜਾਣ ਨੂੰ।
ਹੂੰ।
ਇਸੇ ਕੰਮ ਤੁਸੀਂ ਤੁਸੀਂ ਸਿਰਫ ਸੇਵਾ ਵਾਸਤੇ ਦੁਨੀਆ ਤੇ ਆਏ ਹੋਏ ਹੋ, ਠੀਕ ਹੈ ਨਾ?
ਕਦੇ ਉਹ ਮੰਮੀ ਸੇਵਾ, ਕਦੇ ਇਹ ਮੰਮੀ ਸੇਵਾ।
ਸੇਵਾ ਲੱਗੀ ਹੋਈ ਆਪਾਂ ਨੂੰ।
ਹੂੰ।
ਆਂਟੀ, ਗਲਾਸ ਲਿਆਇਓ, ਗਲਾਸ।
ਹਾਂਜੀ, ਤੁਸੀਂ ਕਿਵੇਂ ਦੇਖ ਰਹੇ ਹੋ? ਤੁਸੀਂ ਖਾਣੇ ਸਮੋਸੇ? ਨਹੀਂ ਨਹੀਂ, ਤੁਸੀਂ ਖਾਓ, ਆ ਜਾਓ, ਕੋਈ ਚੱਕਰ ਨਹੀਂ।
ਅੱਧਾ ਤਾਂ ਖਾ।
ਤੇਜ਼ਾਬ ਤੁਜੋ ਬਣ ਜਾਏ, ਕੋਈ ਚੱਕਰ ਨਹੀਂ।
ਆਹੋ, ਬਣ ਜੇ ਜਦੋਂ ਬਣਦੀ।
ਹੈਂ?
ਜਦੋਂ ਬਣਦੀ ਪਤਾ ਲੱਗਦਾ।
ਹੂੰ।
ਅਸੀਂ ਸਮੋਸਿਆਂ ਤੋਂ ਬਗੈਰ ਹੀ ਚੱਕਰ।
ਚੰਗਾ ਵੀ ਹੁਣ ਮੈਂ ਜਾਂਦੀ ਚਾਹ ਪੀ ਲੈ।
ਚਾਹ।
ਮੰਮੀ ਕਹਿੰਦੀ ਸਮੋਸਾ ਕੱਢਣਾ, ਕਰਦ ਲਿਆ ਕੇ ਦਿਓ ਮੈਨੂੰ।
ਆਂਟੀ, ਆ ਟੇਬਲ ਤੇ ਅੱਜ ਕੱਪੜਾ ਮਾਰਿਆ ਆਪਾਂ ਨੇ ਨਾ, ਬਹੁਤ ਚਿਰਕ ਚਿਰਕ ਕਰ ਰਿਹਾ ਅੱਜ ਇਹ।
ਹਾਂ, ਕੀ ਲੈਣਾ?
ਆਹ ਤੇ ਦਾ ਦੋਨੇ ਦੋਨੇ ਸੇਮ ਹੀ ਨੇ ਯਾਰ। ਨਹੀਂ ਨਹੀਂ, ਡਿਜ਼ਾਈਨ ਇੱਕ ਪ੍ਰਿੰਟਿੰਗ ਹੈ ਤੇ ਪਏ ਹੋਣੀ, ਇੱਕ ਪ੍ਰਿੰਟਿੰਗ ਭੇਜ ਦੇ ਨਾ।
ਪ੍ਰਿੰਟਿੰਗ ਹੈ ਨਹੀਂ ਕੁਛ ਨਹੀਂ।
ਤੇ ਕੋਈ ਹੋਰ ਚੀਜ਼ ਆ, ਦੂਜਾ ਡਿਜ਼ਾਈਨ ਭੇਜ ਦੇ।
ਫਿਰ ਤੋਂ ਮੰਗਵਾ, ਦੂਜਾ ਹੈ ਨਹੀਂ ਕੋਈ, ਖਤਮ ਹੋ ਗਏ ਸਾਰੇ।
ਆ ਫਿਰ ਇੱਕ ਹੋਰ ਮੰਗਵਾ ਲੈ ਯਾਰ ਕੋਈ।
ਇੱਕ ਹੋਰ ਮੰਗਵਾਉਣਾ, ਉਹ ਵਾਲਾ ਪ੍ਰਿੰਟ ਮੰਗਾ ਲੈ ਜਿਹੜਾ ਛੋਟੇ ਜਿਹੇ ਪ੍ਰਿੰਟ ਵਾਲਾ।
ਉਹ ਤਾਂ ਹੀ ਨਹੀਂ, ਉਹ ਤਾਂ ਹੀ ਮੈਂ ਕਹਿੰਦੀ ਸੇਮ ਯਾਰ।
ਇਹਨਾਂ ਨਾ ਭੇਜ ਅੱਜ ਕੱਲ ਨੂੰ ਜਾਣਾ ਤਾਂ ਕੋਰੀਅਰ। ਇਹਨਾਂ ਚ ਕਿਹੜਾ ਰੱਖਣਾ?
ਥੱਲੇ ਵਾਲਾ, ਥੱਲੇ ਵਾਲਾ ਰੱਖ ਲੈ।
ਅੱਜ ਬਬਲੀ ਭਾਬੀ ਦੇ ਵੱਲੋਂ ਪਾਰਟੀ ਦੇਖੋ।
ਲੈ ਕੇ ਛੱਡੂ ਕਨੇਡਾ।
ਹੂੰ।
ਅੱਜ ਪਾਰਟੀ ਘਰ ਮੰਮੀ ਤੂੰ ਪੈਸੇ ਦੇ ਕੇ ਜਾਈਂ, ਜਿੱਦਾਂ ਮਰਜ਼ੀ ਕਰੀ, ਪਾਰਟੀ ਤੇਰੇ ਨਾਲ
ਸਾਰੇ ਕਿਤੇ ਹੋ ਗਏ, ਫਿਰ ਤਾਂ ਦੇਣੀ।
ਰੌਲਾ ਹੀ ਪੈ ਗਿਆ ਤੇ ਹੁਣ ਤਾਂ ਕਨੇਡਾ ਅਮਰੀਕਾ ਤੱਕ ਗੱਲ ਪਹੁੰਚ ਗਈ ਕਿ ਭਾਬੀ ਨੇ ਪਾਰਟੀ ਦਿੱਤੀ ਦਰਾਣੀ
ਕਾਹਦੀ ਪਾਰਟੀ, ਕਾਹਦੀ ਖੁਸ਼ੀ ਦਿੱਤੀ, ਫਿਰ ਪੁੱਛਣਗੇ ਵੀ।
ਹੋਰ ਉਹ ਅਗਲੇ ਵਲੋਗ ਦੱਸਾਂਗੇ।
ਦਮਨ ਕਿੱਡੀ ਔਖੀ ਹੋ ਕੇ ਤਾਂ ਚੜੀ ਐ।
ਸਮੋਸੇ ਕਿਤੇ ਮੈਂ ਕਿ ਟਿਕਣ ਦੇ ਹੁੰਦੇ ਕਿਤੇ।
ਮੈਂ ਹੁਣ ਤਾਂ ਰੋਟੀਆਂ ਖਾਧੀਆਂ ਯਾਰ, ਸਮੋਸੇ।
ਉਹੀ ਤਾਂ ਗੱਲ ਯਾਰ, ਤੇ ਭੁੱਖੇ ਮਾਰੇ ਨੂੰ ਕੱਖ ਨਹੀਂ ਮਿਲਦਾ ਹੈਗਾ।
ਚਲੋ ਹੁਣ ਨਹੀਂ ਖਾਣੇ ਤੁਸੀਂ ਨੇ?
ਹੁਣ ਖਾਣ ਨੂੰ ਜੀ ਵੀ ਕਰਨ ਡਿਆ ਤੇ ਰੱਜੇ ਵੀ ਹੋਏ, ਸਮਝ ਤੋਂ ਬਾਹਰ ਹੋਇਆ ਪਿਆ।
ਲਓ ਜੀ, ਸਾਡੇ ਘਰੇ ਕੰਮ ਓਵਰ ਹੋ ਗਿਆ ਕਿਉਂਕਿ ਪਹਿਲਾਂ ਇਹ ਭਿੰਡੀਆਂ ਨਾਲ ਦਹੀਂ ਨਾਲ ਰੋਟੀਆਂ ਖਾ ਕੇ ਹਟੇ ਆ। ਹੁਣ ਮਿਲ ਗਏ ਸਮੋਸੇ।
ਉਹ ਕਹਿੰਦੇ ਜੱਟਾਂ ਨੂੰ ਤੇ ਆ ਗਈ ਮੁਰਗੀ, ਦਾ ਦਾਣੇ ਖਵਾ ਖਵਾ ਮਾਰਤੀ, ਹੁਣ ਆਣ ਉਹ ਕੰਮ ਹੋਇਆ ਪਿਆ ਇਹਨਾਂ ਨੂੰ, ਉਹ ਹੋ ਗਿਆ ਵੀ ਅੱਜ ਜਨਾਨੀਆਂ ਸਾਡੇ ਨੇ ਕੱਲ ਸਮੋਸੇ ਮੰਗਣੇ।
ਗਰਮ ਕੜਾ ਕੇ ਲਿਆਂਦੇ ਵੀ ਕਿਤੇ।
ਹੋਰ ਸਪੈਸ਼ਲ ਕਢਾਏ ਤੁਹਾਡੇ ਵਾਸਤੇ।
ਬਣਾਈ।
ਹਾਂ।
ਹਾਂ, ਕੀ ਪਾ ਪਿਆ ਸੀ ਤਾਂ ਸਵੇਰੇ ਹੀ ਰੋਟੀ ਨਾ ਖਾਂਦੀਆਂ।
ਨਾ ਨਾ, ਕੋਈ ਗੱਲ ਨਹੀਂ ਜੇ।
ਨਹੀਂ ਨਹੀਂ, ਪਾਓ ਪਾਓ।
ਤੁਹਾਡੀ ਮਰਜ਼ੀ ਹੈ, ਖਾਣਾ ਖਾਓ, ਨਹੀਂ ਖਾਣਾ ਨਾ ਖਾਓ।
ਪ੍ਰਧਾਨ ਤੁਹਾਡਾ ਹਾਂ, ਦੋ ਕੈਪਸੂਲ ਪੰਜਾਬ ਦੇ ਲੈ ਲਾਂਗੇ, ਕੋਈ ਚੱਕਰ
ਚਾਹੇ ਕੈਪਸੂਲ ਲੈ ਲਾਂਗੇ ਪੰਜਾਬ ਦਾ। ਖਾਣਾ ਹੈ ਸਮੋਸਾ ਖਾਣਾ।
ਹੁਣ ਤਾਂ ਮੂੰਹ ਕਰੇ ਆਈ ਉਹ ਵੀ ਸੰਗਰੂਰ ਸੀ ਨਾ ਮੈਂ।
ਨਹੀਂ। ਕੱਲ ਤੇ ਆਈ ਏ, ਅੱਜ ਸ਼ਾਮਾਂ ਤੋਂ ਪ੍ਰੋਗਰਾਮ ਸ਼ੁਰੂ ਹੈ। ਹੈ ਆਇਓ ਉਧਰ ਦੇ।
ਉਹ ਵੀ ਨਹੀਂ ਵਿਚਾਰਾ ਬੋਲਦਾ।
ਕੌਲੀਆਂ ਹੋਰ ਲਿਆਣੀਆਂ।
ਤੇ ਕੋਲੀ ਲੈ ਕੇ ਆ।
ਆ ਲਿਬੜਿਆ ਪਿਆ।
ਅਮਨ, ਇਹਨੂੰ ਅੱਜ ਤੋਂ ਬਾਅਦ ਨਾ
ਆ ਕਿੱਥੋਂ ਲਿਪੜ ਗਿਆ?
ਅਮਨ, ਅੱਜ ਤੋਂ ਬਾਅਦ ਇਹਨੂੰ ਬੁਲਟ ਤੇ ਨਹੀਂ ਲੈ ਕੇ ਆਣਾ।
ਫਿਰ ਕੀ ਹੋ ਗਿਆ ਲਿਬੜ ਗਿਆ ਜੇ? ਤੁਸੀਂ ਦੇ ਦੀਏ।
ਉਹਨੇ ਲਪੇਟ ਕੇ ਭੇਜਿਆ ਸਾਡੀ ਔਲਾਦ।
ਇਹਨੂੰ ਅੱਜ ਤੋਂ ਬਾਅਦ ਇਹਨੂੰ ਅੱਜ ਤੋਂ ਬਾਅਦ ਲੈ ਕੇ ਨਹੀਂ ਜਾਣਾ ਬੁਲਟ ਤੇ ਫਤਿਹ ਨੂੰ।
ਮੈਂ ਜਾਊਂਗਾ।
ਨਹੀਂ।
ਜਾਊਂਗਾ।
ਗੜ ਪਲੇਟਾਂ ਹੋਰ ਲਾਈ ਦੋ ਛੋਟੀਆਂ ਨਾ, ਲਾਈਟ ਬੰਦ ਕਰ, ਮੱਖੀਆਂ ਦਾ ਭਰ ਗਿਆ ਈ ਸਾਰਾ ਕੁਝ।
ਜੇ ਨਹੀਂ ਲੈ ਕੇ ਜਾਣਾ, ਉਹ ਵੀ ਨਹੀਂ ਮਿਲਦੀ।
ਅੱਛਾ, ਦੰਦ ਬੋੜਾ ਜਿਹਾ।
ਤੁਸੀਂ ਕੀ ਆ?
ਦਵਾਈ ਦਵਾਈ ਲਈ ਸੀ ਅੱਜ ਕੱਲ?
ਰਾਤ।
ਰਾਤ ਹਾਂ। ਨਹੀਂ ਲਈ।
ਡਾਕਟਰ ਨੇ ਬਾਹਰ ਤਾਂ ਬੰਦ ਕੀਤਾ, ਨਾਲੇ ਤੂੰ ਇਹਨੂੰ ਲੈ ਕੇ ਗਏ ਸੀ ਕੱਲ।
ਕਿਉਂ ਇੰਨੀ ਕੁ ਗੱਲ ਤੇ ਦਵਾਈਆਂ ਲੈਣ ਤੁਰ ਪਏ ਨੇ ਪੈਸੇ?
ਇਹ ਸੀ, ਮੈਂ ਦਵਾਈ ਰਾਤੀ ਵੀ ਦੇਤੀ।
ਇੰਨੀ ਕੁ ਉਹ ਤੇ ਡੰਡੀ ਹੋਈ।
ਤੈਨੂੰ ਵੀ ਇੰਨੀ ਕੁ ਗੱਲ ਹੀ, ਤੈਨੂੰ ਬੁਖਾਰ ਚੜਿਆ ਤੇ ਕਿੱਥੇ ਤੱਕ ਪਹੁੰਚਾਤਾ ਤੂੰ।
ਉਹ ਦਾਣੇ ਮੂੰਹ ਚ ਪਾਵੇ ਤਾਂ ਬਹਿ ਜਾਣਾ ਥੱਲੇ, ਤੁਸੀਂ ਦਵਾ
ਗੰਧਾਰ ਸਮੋਸਾ ਇੱਕ ਫੜਾ, ਥੋੜੀ ਫੜਾ ਨਾਲੇ।
ਕੀ ਉਹ?
ਉਹਦੇ ਦੰਦ ਦੇ ਵਿੱਚ ਕੀ ਗੰਢ
ਜਾਂ ਬਬਲੀ ਦਿਖਾ ਦੰਦ ਤੇ ਕੀ ਹੋਇਆ, ਬਬਲੀ ਦਿਖਾ।
ਸੌੜੀ ਜਿਹੀ ਬਣੀ ਹੈ।
ਘਟ ਗਿਆ।
ਘਟ ਗਿਆ ਨਾ, ਉਹ ਤਾਂ ਘਟ ਗਿਆ, ਬਹੁਤ ਵੱਡਾ ਹੋ ਗਿਆ ਸੀ।
ਸੀ ਮੂੰਹ ਦੇ ਆਪੇ ਹਟ ਗਿਆ ਤੇ ਬਰੀਕ ਜਿਹਾ ਸੀ।
ਆਓ ਪੁੱਤ, ਪਾਣੀ ਪੂਣੀ ਲਿਆਵਾਂ ਪੁੱਤ ਪੀਣ ਵਾਸਤੇ?
ਦੋ ਵਜੇ
ਆ ਇੱਥੇ ਪਈ ਸੀ, ਫਤਿਹ ਕੋਲ ਸੀ।
ਮੈਨੂੰ ਤਾਂ ਵੱਖਰੀ ਪਾ ਕੇ ਸੌਸ।
ਸੈਲਫ ਸਰਵਿਸ ਕਰਿਆ ਕਰੋ ਹਾਂ।
ਖੋਲ ਦੇ, ਖੋਲ ਦੇ।
ਜਿੰਨਾ ਘਰੇ ਉੱਠੇ ਤੇ ਮੇਰਾ ਅਰਗਨ ਪਾ।
ਕਿਉਂ ਉਠਿਆ ਤੇ ਲਸਰੀਆ ਬੇ ਲੱਤ ਚ।
ਹੁੰਡੀ ਪਈ ਮੇਰੇ ਕੋਲ ਜ਼ਿਆਦਾ ਬਕਵਾਸ ਨਹੀਂ।
ਆ ਫੜ।
ਮੰਮੀ, ਦੱਸ ਦੇ।
ਦੱਸ ਦੇ।
ਮੰਮੀ, ਘਰੋਂ ਹੀ ਰੱਖੇ ਫੋਨ।
ਗਗਨ ਗਗਨ ਪੂਰਾ ਤਰੀਕਾ ਆਇਆ ਸਮੋਸੇ ਉਹ ਕਰਨ ਦਾ।
ਗਗਨ ਗੇਜ।
ਹੈਂ? ਇਹਨਾਂ ਨੂੰ ਦੁਕਾਨ ਦੁਕਾਨ ਪਾ ਕੇ ਦਿੰਦੇ ਆ।
ਇਹ ਟੀਮ ਜਾ।
ਆ ਬਣਾਉਣ ਦੀ ਆ ਆ ਮੈਂ ਨਾਲ
ਬਬਲੀ ਭੈਣ, ਆਪਾਂ ਦੋਨੇ
ਕਹਿ ਰਹੇ ਵੀ ਠੀਕ ਹੋ ਜਾਣਾ।
ਹੋਰ।
ਬੁਟੀਕ ਦੇ ਨਾਲ ਹੀ ਆਪਾਂ ਇੱਕ ਹੋਟਲ ਖੋਲ ਲੈਣਾ।
ਹੋਰ ਉਦੋਂ ਪਹਿਲਾਂ ਚਾਹ ਪਾਣੀ ਪੀਓ ਤੇ ਫਿਰ
ਉਧਰ ਹਾਂ, ਇੱਧਰ ਆਓ, ਫਿਰ ਬੁਟੀਕ ਜਾਓ।
ਅੰਦਰ ਵੜਦੇ ਸਾਰੇ, ਪਹਿਲਾਂ ਚਾਹ ਪਾਣੀ ਪੀ ਲਓ ਭੈਣ ਜੀ, ਕੋਈ ਗੱਲ ਨਹੀਂ, ਫੇਰ ਆਏ।
ਕੀ ਸੌਸ ਪਾ ਲਈ?
ਕਹਿ ਤਾਂ ਰਹੇ ਤੈਨੂੰ ਕਿ ਤੂੰ ਬਾਹਰ ਖੜੋਣਾ ਆਵਾਜ਼ਾਂ ਮਾਰਨ ਨੂੰ ਵੀ ਆ ਜਾਓ, ਆ ਜਾਓ।
ਕੈਂਟੀਨ ਨਾਲ ਹੀ ਹੈ ਕਹਦੇ। ਹਾਂ, ਮਨ ਕੀ ਘੋਲਣ ਦਈ ਹੈ?
ਉਹ ਕਹਿੰਦਾ ਸਾਰਿਆਂ ਨੇ ਆਪਣਾ ਆਪਣਾ ਮੋਰਚੇ ਸੰਭਾਲ ਲਿਆ।
ਹਾਂ।
ਸੋਨੂੰ ਬੈਲਟ ਲਾ ਕੇ ਆਉਂਦੀ ਭਾਂਡਿਆਂ ਤੇ।
ਇਹ ਨਾ ਮੈਂ ਕੋਈ ਬੰਦੂਕ ਲੈ ਕੇ ਆਉਂਦਾ,
ਮੈਂ ਕੈਮਰਾ ਲਾ ਲੱਗੀ, ਕੈਮਰਾ ਖੋਲ ਕੇ ਆ ਗਿਆ।
ਮੈਂ ਕਿਹਾ, ਕਹਿੰਦੇ ਕੋਈ ਬੰਦੂਕ ਲੈ ਕੇ ਆਇਆ, ਕਹਿੰਦੀ ਤੂੰ ਗੋਲਾ ਸੁੱਟ ਦੇ, ਬੰਦੂਕ ਮੈਂ ਚਲਾ।
ਕੋਈ ਤਾਕਤ ਵਾਲਾ ਟੌਨਿਕ ਪੀਣ ਦਾ ਤੜਕਾ ਲਾਉ।
ਭਾਬੀ ਨਾਲ ਡਬਲਯੂ ਡਬਲਯੂ ਐਫ ਵਾਂਗੂ ਲਾ ਕੇ ਬੈਲਟ ਚ ਵਿੱਚ ਜਿੱਤ ਕੇ ਆਈ ਹੁੰਦੀ ਹੈ।
ਬੈਲਟ ਲਾ ਕੇ ਕਹਿੰਦੇ ਤੁਹਾਨੂੰ ਸਾਰੇ ਲੱਗੇ ਬੈਲਟ, ਪਤਾ ਲੱਗੇ ਅਸੀਂ ਪੈਂਟ ਵਾਲੀ ਆਪਣੇ ਲੈ ਕੇ ਤੇਰੇ ਨਾਲ ਹੀ।
ਬੈਲਟ ਤਾਂ ਅਸੀਂ ਲਾਉਂਦੇ ਹੁੰਦੇ ਆ।
ਲੈ ਕੇ ਦੋ, ਮੈਂ ਪਨੀਰ ਬਣਾ ਲੈਂਦੀ।
ਲੱਗ ਜਾਂਦੇ
ਪਤਾ ਕਿੰਨਾ ਪਨੀਰ ਨਿਕਲਣਾ ਇਹ ਚੋਂ।
ਕੀ ਰੌਲਾ ਪਾ ਕੇ ਤੁਸੀਂ ਨੇ?
ਸਿਰਕਾ ਪੁੱਛ ਗੁਆਂਢੀਆਂ ਨੂੰ।
ਗਵਾਂਢੀ ਨੇ ਕਿਤੇ ਹੋਰ ਸਿਰ ਪੂਰਾ ਰੱਖਦੇ ਹੁਣ।
ਫਿਰ ਨਿੰਬੂ ਪੁੱਛ ਲੈਣੇ ਸੀ।
ਨਿੰਬੂ ਤਾਂ
ਪਿੱਛੇ ਹੋਣਗੇ ਲੈਮਨ ਆਪਣਾ।
ਕੀ ਬਣਾ ਰਹੇ ਹੋ ਅੱਜ? ਕੜੀ ਕੀ ਬਣਾ ਰਹੇ ਹੋ?
ਜਿਹੜਾ ਲੈਮਨ ਪਲਾਂਟ ਲੱਗਿਆ ਤੇ ਲੈਮਨ ਹੋਣਗੇ ਪਿੱਛੇ।
ਕਿਹੜੇ ਲੈਮਨ ਨੂੰ? ਇੱਥੇ ਕੋਈ ਲੈਮਨ
ਭਾਜੀ, ਪਨੀਰ ਤਿੰਨ ਚਾਰ ਕਿਲੋ ਦੁੱਧ ਚ ਪਤਾ ਕਿੰਨਾ ਨਿਕਲਣਾ ਹੈ?
ਸਹੀ ਗੱਲ ਇਹ, ਮੁੱਲ ਲਿਆਉਣਾ ਪੈ ਗਿਆ ਨਾ, ਚੀਕਾਂ ਨਿਕਲ ਜਾਣਗੀਆਂ।
ਪਰਨੀਤ, ਲੈਮਨ ਲੈ ਕੇ ਆ ਬੇਟੇ ਕਿਤੇ ਜਾ।
ਕਿਹਦੀ ਪੁੱਤ ਲਿਆ ਜਾ ਕੇ? ਕਿੱਥੋਂ ਲਿਆ ਪੁੱਤ? ਪਿੰਡੋਂ?
ਹੈਲੋ।
ਹੂੰ।
ਹਾਂਜੀ।
ਕੀ ਕਰਨ ਡਈ ਅਮਨ ਤੂੰ?
ਉਹ
ਮੈਂ ਕਰਨ ਨਹੀਂ, ਮੱਥਾ ਮਾਰਨੀ ਫਸ ਹੋ ਗਈ, ਅੱਡੀਆਂ ਦੁਖਣ ਦੀਆਂ ਆਪਣੀਆਂ ਸਵੇਰ ਦੀਆਂ। ਇੱਕ ਮਿੰਟ ਦੀ ਕਿਤੇ ਬਹਿ ਕੇ ਵੇਖਿਆ ਅੰਤਰਾ ਤੇ।
ਚੱਲ ਮੈਂ
ਨਹੀਂ ਤੇ ਪਾਣੀ ਨਹੀਂ, ਪਾਣੀ ਨੂੰ।
ਪਰਨੀਤ ਦਾ ਅੱਜ ਪੁਲਿਸ ਵਾਲਿਆਂ ਨਾਲ ਸਾਹਮਣਾ ਹੋ ਗਿਆ ਜੀ ਕਹਿੰਦੇ।
ਉਹ ਤਾਂ ਮੈਨੂੰ ਅੱਗੋਂ ਅੱਗੇ ਮੇਰੇ ਸਰ ਜਾ ਉਹਨਾਂ ਨੇ ਐਂ ਕਰਦੇ ਵਾਪਸ ਮੁੜ।
ਬਾਕੀ ਜੋ ਪਾਏ ਰਸ ਤਾਂ ਹੋਣੀ ਵੀ ਨਹੀਂ, ਅਗਰ ਹੁੰਦੀ ਵੀ ਹੈ ਤੇ ਜੋ
ਮੇਰੇ ਵਾਸਤੇ ਬਣਾਇਆ ਕਰਨਾ।
ਤੁਸੀਂ ਪੀ ਲਓ।
ਪੈਸੇ।
ਮਿੱਠਾ ਬਹੁਤ ਹੈ, ਚਾਹੇ ਪਾਣੀ ਡਬਲ ਕਰਨਾ ਮੈਂ।
ਤੇ ਜੇ ਤਾਂ ਅੰਦਰ ਕੋਲ ਲਾਈ ਤੇ ਗੱਡੀ ਮੈਂ ਕੋਈ
ਹੂੰ। ਇੰਨਾ ਮਿੱਠਾ।
ਅਗਰ ਪਾਣੀ ਹੋਰ ਪਾਉਣਾ ਮੈਂ।
ਉਧਰ ਮੈਂ ਸੋਚ
ਪੈਸੇ।
ਲੈ ਵੀ।
ਪੈਸੇ।
ਮਾਤਾ ਹੀ ਪਹੁੰਚ ਗਈ।
ਕਾਹਦੇ ਪੈਸੇ?
ਤੁਸੀਂ ਕੀ ਕਰਨ ਆਏ ਹੋ ਰਸੋਈ 'ਚ?
ਪੈਸੇ ਮੰਗਦਾ ਫਿਰਦਾ, ਪੈਸੇ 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 ਪੈਸੇ। ਬਿਨਾਂ ਪੈਸੇ ਤੋਂ ਵੀ ਕੋਈ ਕੰਮ ਕਾਰ ਹੁੰਦਾ ਕੋਈ?
ਮੈਂ ਤਾਂ ਕੀ ਮੈਂ ਤਾਂ ਨਹੀਂ ਫੇਰ ਆਪਾਂ ਦੋ ਪੈਸੇ।
ਉਧਾਰ ਨਹੀਂ ਲਿਆਉਣਾ ਹੈਗਾ ਨੇ।
ਕੋਈ ਗੱਲ ਨਹੀਂ ਪੁੱਤ, ਮੈਨੂੰ ਫੋਨ ਕਰਦੀ, ਮੈਂ ਆਪੇ ਕਰ ਦੂੰਗਾ।
ਕਿਤੇ ਪਿਆਜ਼ ਪਿਊਜ਼ ਕੱਟੇ ਪਏ ਨੇ?
ਹਾਂ, ਮੰਮੀ ਨੇ ਸਾਰਾ ਕੁਝ ਕੱਟ ਕੇ ਰੱਖਿਆ ਹੋਇਆ।
ਸਾਡੇ ਉਂਗਲ ਰੱਖਣ ਥਾਂ ਨਹੀਂ ਹੈਗਾ ਅੰਤਰਾ।
ਮੰਮੀ ਨੂੰ ਕੀ ਚਾਹੀਦਾ ਹੈ?
ਮੰਮੀ ਨੇ ਮੂੰਹ 'ਚ ਬੋਲੀ ਇਹਨਾਂ ਨੂੰ ਕੀ ਕੀ ਚਾਹੀਦਾ, ਕੀ ਨਹੀਂ ਚਾਹੀਦਾ।
ਤੁਹਾਨੂੰ ਕੀ ਚਾਹੀਦਾ ਹੈ? ਅੱਛਾ, ਸਬਜ਼ੀ ਚਾਹੀਦੀ ਹੈ, ਕੋਈ ਨਾ ਬਣ ਜੇਗੀ। ਕੀ ਕਰਨਾ ਤੁਸੀਂ? ਕੀ ਕਰਨਾ ਹੈ? ਪਾਣੀ ਪੀਣਾ ਹੈ? ਤੇ ਪਾਣੀ ਉੱਧਰ ਹੈ ਕਿ ਇੱਧਰ ਹੈ? ਅੱਛਾ, ਮੈਂ ਕੱਲੀ ਤੇ ਮੁਲਾਜ਼ੇਦਾਰ ਵਾਲੇ, ਮੈਂ ਕਿਹਦਾ ਕਿਹਦਾ ਮਾਨ ਰੱਖ ਲਾਂ। ਆ ਸ਼ਰਬਤ ਬਣਾਇਆ ਅਮਨ ਨੇ ਮੇਰੇ ਵਾਸਤੇ, ਆਪਣੇ ਵਾਸਤੇ। ਮੰਮੀ ਕਹਿੰਦੇ ਮੈਂ ਵੀ ਪੀਣਾ ਹੈ। ਦੱਸ ਅਮਨ।
ਕੀ ਉਹ ਤਾਂ ਮੈਂ ਅੱਗੇ ਸੋਚਣੀ, ਮੈਂ ਬਣਾਉਣ ਨੂੰ ਐ ਨਹੀਂ ਮਿਲਣਾ ਹੈ ਨਹੀਂ ਕਿਸੇ ਨੂੰ ਪੀਣ ਨੂੰ ਮੈਨੂੰ।
ਸਹੀ ਗੱਲ ਆ। ਕੋਈ ਨਾ ਮੰਮੀ, ਦਿੰਨੇ ਬਣਾ ਕੇ, ਦੋ ਮਿੰਟ ਵੇਟ ਕਰੋ।
ਤੈਨੂੰ ਪਤਾ ਹੁੰਦਾ ਦੂਜੇ ਮੈਂਬਰ ਵੀ ਹੈਗੇ।
ਬੰਦਾ ਇੱਕ ਤਾਂ ਕੰਮ ਕਰਦਾ, ਉੱਤੋਂ ਬੰਦਾ ਆਪ ਮੱਥਾ ਮਾਰਦਾ ਖਾਣ ਪੀਣ ਵਾਲੇ ਪਾਸੇ ਵੀ, ਕੀ ਬੰਦਾ ਕਰੇ?
ਆ ਚਲਾ ਦੀ ਉੱਪਰੋਂ।
ਬਸ।
ਚਲਾ ਦਿੰਨੇ ਯਾਰ।
ਹੋ ਗਏ ਸਾਰੇ ਕੋਰੀਅਰ ਪੈਕ?
ਹਾਂ।
ਭਾਜੀ ਲਿਆ ਦੋਗੇ ਲੈਮਨ?
ਲੈਮਨ?
ਹਾਂ।
ਲੈ ਪਨੀਤ ਗਿਆ, ਪਨੀਤ ਨੂੰ ਕਹਿੰਦੇ।
ਤੇ ਪਾਣੀ ਲਿਆਈ ਜਾ ਹੁਣ ਤੂੰ ਆ ਕੇ ਕਰ ਦੋ ਹੁਣ, ਮੈਂ ਤਾਂ ਆਟਾ ਗੁੰਨ ਕੇ ਆਵਾਂ।
ਇਹ ਘਰੇ ਨਹੀਂ ਰਹਿੰਦੇ ਮਿੱਟੀ ਵਾਲੇ ਭਾਂਡੇ।
ਡੰਗਰਾਂ ਥੋੜੀ ਚੀਜ਼ਾਂ ਕੱਚ ਵਾਲੀਆਂ ਚੀਜ਼ਾਂ ਡੰਗਰਾਂ ਥੋੜੀ ਰਹਿੰਦੀਆਂ, ਬੰਦਿਆਂ 'ਚ ਰਹਿੰਦੀਆਂ ਹੁੰਦੀਆਂ ਨੇ।
What you mean by ਡੰਗਰ?
ਸਾਰੇ ਹੀ।
बीच में आप भी आते हो, है ना?
ਹਾਂ, ਅਸੀਂ ਤਾਂ ਅਸੀਂ ਆਪੇ ਡੰਗਰ ਇਹਨਾਂ ਨੇ ਲੈ ਕੇ ਰੱਖਿਆ।
ਹਾਂ।
ਇਹਨਾਂ ਨੂੰ ਅਕਲ ਨਹੀਂ ਹੈਗੀ ਵੀ ਡੰਗਰਾਂ ਲੈ ਕੇ ਰੱਖੀ ਕਿ ਨਹੀਂ। ਜੇ ਬੰਦੇ ਹੁੰਦੇ ਤਾਂ ਲੈ ਕੇ ਸਾਡੇ ਤੁਹਾਡੇ ਘਰੇ ਡੰਗਰ ਹੀ ਡੰਗਰ ਫਿਰਦੇ ਆ।
ਇੱਕ ਨੇ ਭਾਂਡਿਆਂ ਦੀ ਰੋਟੀ ਸਾਂਭ ਲਈ, ਇੱਕ ਨੇ ਸਬਜ਼ੀ ਦੀ, ਇੱਕ ਨੇ ਰੋਟੀ ਦੀ। Very good.
ਸ਼ਾਮ ਨੂੰ ਵੀ ਭਾਈ ਨੇ ਕੈਮਰਾ ਲਾ ਲਿਆ।
ਬੋਲੋ ਬੋਲੋ।
ਨਾਲੇ ਪਾਣੀ ਉਹ ਤੋਂ ਤੱਕ ਕਿਵੇਂ ਗਿਆ ਹੋਇਆ ਹੁੰਦਾ ਉਹ ਤੋਂ ਤੱਕ।
ਇਹਦੇ ਕਰਕੇ ਗਿਆ ਹੋਣਾ, ਉਹ ਤੋੜਾ ਜਿਹੜਾ ਟੁੱਟਿਆ ਹੋਇਆ।
ਤੇ ਤੁਸੀਂ ਜਾਓ ਤਾਂ ਆਪਣਾ ਉਹ ਕਰੋ ਫਟਾਫਟ।
ਤੇ ਮੈਂ ਆਟਾ ਵੀ ਲੈ ਕੇ ਆਉਣਾ ਯਾਰ।
ਜਾਓ, ਜਿਹੜਾ ਕੁਝ ਕਰਨਾ ਛੇਤੀ ਕਰੋ, ਸੁਨਾਮ ਵੀ ਜਾਣਾ ਹੈ।
ਹਾਏ ਹਾਏ, ਹਜੇ ਸੁਨਾਮ ਦੀ ਕਸਰ ਰਹਿ ਗਈ।
ਹੋਰ ਆਵੇ ਇੱਥੇ ਵੀ ਪਾਣੀ, ਉੱਥੇ ਵੀ ਪਾਣੀ, ਪਾਣੀ ਪਾਣੀ ਹੋਇਆ ਪਿਆ ਸਾਰਾ। ਤੇ ਉਹ ਵਿਚਾਰੀ ਕਹਿਣ ਦੀ, ਕਹਿੰਦੀ ਦੀਦੀ ਤੁਸੀਂ ਦੋਨੇ ਜੀ ਆਪਣੀ ਮਰਜ਼ੀ ਨਾਲ ਜਿੱਥੇ ਜਾਂਦੇ ਹੋ ਹਨਾ, ਵੀ ਤੁਸੀਂ ਭਾਜੀ ਦੇ ਨਾਲ ਹੀ ਜਾਂਦੇ ਹੋ, ਸੋਨੂ ਦੀਦੀ ਵੀ ਭਾਈ ਨਾਲ ਜਾਂਦੀ ਹੈ ਹਨਾ, ਵੀ ਚੱਲ ਗਗਨ ਵੀ ਤੇਰੇ ਹਸਬੰਡ ਇੱਥੇ ਹੈ ਨਹੀਂ ਹਨਾ। ਤੇ ਆਂਦੀ ਦੀਦੀ ਸਾਡੇ ਘਰ ਤੋਂ ਜਿੱਥੇ ਵੀ ਜਾਣਾ, ਮੇਰੀ ਸੱਸ ਨੇ ਮੇਰੇ ਘਰ ਵਾਲੇ ਨਾਲ ਜਾਣਾ ਤੇ ਮੇਰੀ ਨਨਾਣ ਨੇ ਕਹਿੰਦੀ ਜਾਣਾ ਹੈ। ਤੇ ਤੂੰ ਸੋਚ ਕੇ ਦੇਖ ਕਿੰਨਾ ਬੰਦਾ ਮਜਬੂਰ ਹੋ ਜਾਂਦਾ, ਚਾਹ ਕੇ ਬੰਦਾ ਕੁਝ ਨਹੀਂ ਕਰ ਸਕਦਾ ਹਨਾ। ਤੇ ਕਹਿੰਦੀ ਮੇਰਾ ਦਿਲ ਕਰਦਾ
ਨਾ ਤੇ ਪਲੀਜ਼ ਉਹ ਆਪਣੇ ਬੱਚਿਆਂ ਦਾ ਵਿਆਹ ਕਿਉਂ ਕਰਦੇ, ਕਿਉਂ ਅਗਲੇ ਦੀ ਧੀ ਪੁੱਤ ਦੀ ਜ਼ਿੰਦਗੀ ਬਰਬਾਦ
ਵੀ ਸਮੇਂ ਸਮੇਂ ਦੀ ਗੱਲ ਏ, ਆਪਾਂ ਇਹ ਨਹੀਂ ਕਹਿੰਦੇ ਵੀ ਵੀ ਸੱਸ ਵੀ ਜਾਂ ਵੀ ਮਾਂ ਆਪਣੇ ਮੁੰਡੇ ਨਾਲ ਅੱਗੇ ਬਹਿ ਕੇ ਗੱਡੀ 'ਚ ਨਾ ਜਾਵੇ। ਦੇਖੋ ਜਿੱਥੇ ਤੁਹਾਡਾ ਬਣਦਾ ਤੁਸੀਂ ਜਾਓ, ਜਿੱਥੇ ਨੂੰਹ ਪੁੱਤ ਦਾ ਬਣਦਾ ਤੇ ਨੂੰਹ ਪੁੱਤ ਨੂੰ ਜਾਣਾ ਚਾਹੀਦਾ, ਠੀਕ ਏ। ਜੋ ਉਹ ਕਹਿੰਦੇ ਨਾ ਵੀ ਮੈਂ ਇੱਕ ਢੱਡੀਆਂ ਵਾਲੀ ਦੀ ਵੀ ਕਥਾ ਸੁਣੀ ਸੀ, ਉਹ ਕਹਿ ਰਹੇ ਸੀ, ਕਹਿੰਦੇ ਜਦੋਂ ਆਪਣਾ ਧੀ ਪੁੱਤ ਵਿਆਹਿਆ ਜਾਵੇ, ਪੁੱਤ ਵਿਆਹਿਆ ਜਾਵੇ ਤੇ ਸੱਸ ਦਾ ਫਰਜ਼ ਬਣਦਾ ਕਿ ਪਿਛਲੀ ਸੀਟ ਤੇ ਆ ਜਾਏ ਗੱਡੀ ਦੇ ਵਿੱਚ ਹਨਾ।
ਤੇ ਇੱਥੇ ਹੁਣ ਕਈ ਵੀ ਜਿਹੜੇ ਸੱਸਾਂ ਨੇ, ਪਲੀਜ਼ ਉਹ ਗਲਤ ਨਾ ਲੈ ਲਿਓ, ਗਲਤ ਵੇ ਨਾਲ ਨਹੀਂ ਸਾਡਾ ਕਹਿਣ ਦਾ ਮਤਲਬ ਆਉਂਦਾ, ਕਿਉਂਕਿ ਇੱਕ ਧੀ ਜਦੋਂ ਵਿਆਹ ਕੇ ਆਉਂਦੀ ਨਾ ਸਹੁਰੇ ਘਰ ਦੇ ਵਿੱਚ, ਤੇ ਉਹ ਸਿਰਫ ਇੱਕ ਆਪਾਂ ਇਹ ਨਹੀਂ ਕਹਿੰਦੇ ਵੀ ਉਹਦੇ ਨਾਲ ਰਿਸ਼ਤਾ ਇੱਕੋ ਹੀ ਜੁੜਦਾ, ਵੀ ਉਹਦੇ ਘਰ ਵਾਲਾ ਉਹਦੇ ਨਾਲ ਰਿਸ਼ਤਾ ਜੁੜਦਾ, ਬਹੁਤ ਰਿਸ਼ਤੇ ਜੁੜਦੇ ਨੇ, ਪਰ ਇੱਕੋ ਇੱਕ ਇਕੱਲੇ ਬੰਦੇ ਕਰਕੇ ਹੀ ਆਉਂਦੀ ਹੈ, ਠੀਕ ਹੈ ਨਾ, ਜਿਹਦੇ ਕਰਕੇ ਉਹਦਾ ਦਿਲ ਲੱਗਦਾ ਸਹੁਰੇ ਘਰ ਦੇ ਵਿੱਚ, ਹਨਾ।
ਹੂੰ।
ਵਿੱਚ ਕਈ ਕਹਿੰਦੇ ਨੇ ਜੇ ਉਹਦਾ ਘਰ ਵਾਲਾ ਨਾ ਕਰ ਲੈ, ਉਹ ਤੇਰਾ ਉਹਦੇ ਬਗੈਰ ਜੀ ਨਹੀਂ ਲੱਗਦਾ ਹੈਗਾ, ਹਨਾ। ਤੁਸੀਂ ਸੋਚ ਕੇ ਦੇਖੋ ਵੀ ਉਹ ਨਵੇਂ ਪਰਿਵਾਰ ਦੇ ਵਿੱਚ ਨਹੀਂ, ਤੁਸੀਂ ਤਾਂ ਉੱਥੇ ਹੀ ਬੈਠੇ ਹੋ ਉਸੇ ਘਰ ਦੇ ਵਿੱਚ, ਤੁਹਾਨੂੰ ਕੋਈ ਕੰਪਰੋਮਾਈਜ਼ ਨਹੀਂ ਕਰਨਾ ਪੈਂਦਾ ਹੈਗਾ, ਪਰ ਉਹ ਕੁੜੀ ਨੂੰ ਬੜਾ ਕੁਝ ਵੇਖਣਾ ਪੈਂਦਾ। ਤੇ ਮੈਨੂੰ ਕਮੈਂਟ ਪੜ੍ਹ ਕੇ ਸੱਚੀ ਮੈਨੂੰ ਇੰਨਾ ਅਜੀਬ ਜਿਹਾ ਫੀਲ ਹੋਇਆ, ਕਹਿੰਦੇ ਵੀ ਤੂੰ ਸੋਚ ਕੇ ਦੇ ਉਹਨਾਂ ਦੀ ਜਿਹੜੇ ਉਹਨਾਂ ਲਿਖੇ ਸ਼ਬਦ ਉਹਨਾਂ ਦੇ ਅੰਦਰ ਦਿਲ ਦੇ ਵਿੱਚ ਕੀ ਹੋਏਗਾ।
ਨਹੀਂ, ਵਾਕਿਆ ਮੈਂ ਕਈ ਥਾਂ
ਉਹੀ ਹੈ ਨਾ।
ਕੀ ਹੋ ਗਿਆ?
ਵੇਖਿਆ, ਸੱਸਾਂ ਬੱਚਾ ਹੋਏਗਾ ਤੇ ਬ- ਬੱਚੇ
ਆਜੋ ਆਜੋ ਇੱਧਰ ਪਾਸੇ ਆਓ ਸਾਰੇ ਜਣੇ।
ਆਪਣੇ ਵਿਚਾਰ ਦੇ ਚੰਦ ਸ਼ਬਦ ਪੇਸ਼ ਕਰ।
ਆਪਾਂ ਨਹੀਂ ਦੱਸਿਆ। ਪਿੰਡਾਂ 'ਚ ਆਹ ਮੁੰਡੇ ਵਿਆਹੇ ਵੇਖੇ ਨੇ ਅਨਪੜ੍ਹ ਨੇ, ਜਦੋਂ ਬੱਚੇ ਨੂੰ ਕਿਤੇ ਉਹ ਵਾਈਫ ਨੂੰ ਕਰਨਾ ਨਹੀਂ ਪੈਂਦਾ, ਕੁਛ ਨਹੀਂ ਪੈਂਦਾ, ਤੇ ਫਿਰ ਕੀ ਫਾਇਦਾ ਵਿਆਹ ਕਰਾਉਣ।
ਬੈਗ ਬੈਗ ਬੈਗ।
ਮੈਂ ਦੇਖਿਆ ਪਤਾ ਕਿ ਜਦੋਂ ਅਸੀਂ ਨਾ ਕੁਆਰੀਆਂ ਹੁੰਦੀਆਂ ਸੀ ਤੇ ਸਾਡੇ ਯਾਨੀ ਕਹਿੰਦੇ ਨਾ ਵੀ ਆਂਢ ਗੁਆਂਢ ਆਸ ਪੜੋਸ ਅਸੀਂ ਦੇਖਣਾ ਵੀ ਵਿਆਹ ਯਾਨੀ ਕਿ ਹੋਇਆ ਤੇ ਕਿਤੇ ਵੀ ਜਾਣਾ, ਠੀਕ ਹੈ, ਦਵਾਈ ਲੈਣ ਜਾਣਾ ਨੂੰਹ ਨੇ ਤਾਂ ਸੱਸ ਨੇ ਨਾਲ ਜਾਣਾ, ਜੇ ਨੂੰਹ ਪ੍ਰੈਗਨੈਂਟ ਆ ਤਾਂ ਸੱਸ ਨੇ ਚੈੱਕਅਪ ਵਾਸਤੇ ਜਾਣਾ, ਹਨਾ।
ਸਾਡੇ ਘਰੇ ਖੁਦ ਇਹ ਕੰਮ ਹੁੰਦਾ ਰਿਹਾ।
ਬੱਚੇ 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 ਤਾਂ ਵਿਆਹ ਕਰਾਉਣ ਜੇ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਹੈ।
ਤੁਸੀਂ ਫੋਨ ਕਿਉਂ ਜਾ
ਹਾਂ,
ਇਹ ਸਾਡੇ ਹੋਇਆ ਹੋਇਆ ਸੀ।
ਦੋਨੇ ਜਾਣ, ਕਿਉਂ ਨਿਆਣਾ ਹੈ ਜਿਹੜਾ ਵਿਆਹਿਆ ਨਾਲ, ਉਹ ਨਹੀਂ ਕਰ ਸਕਦਾ?
ਸੱਚੀ ਗੱਲ ਹੈ। ਜੇ ਤੁਹਾਨੂੰ ਪਤਾ ਵੀ ਉਹ ਨਿਆਣਾ ਤਾਂ ਉਹਨੂੰ ਅਜੇ ਵਿਆਹੋ ਨਾ, ਜੇ ਤੁਹਾਨੂੰ ਪਤਾ ਕਿ ਉਹ ਮੂਹਰਲੀ ਸੀਟ ਤੇ ਆਪਣੀ ਵਾਈਫ ਨੂੰ ਨਹੀਂ ਬਿਠਾ ਸਕਦਾ ਤਾਂ ਉਹਨੂੰ ਅਜੇ ਨਾ ਵਿਆਹੋ। ਜਿੰਨਾ ਚਿਰ ਉਹ ਸਿਆਣਾ ਨਹੀਂ ਹੁੰਦਾ, ਜਨਾਨੀ ਦੀ ਜ਼ਿੰਮੇਵਾਰੀ ਚੁੱਕ ਨਹੀਂ ਸਕਦਾ, ਓਨਾ ਚਿਰ ਵਿਆਹੁਣ ਦਾ ਕੋਈ ਫਾਇਦਾ ਨਹੀਂ ਹੈਗਾ।
ਇੱਕ ਵਾਰੀ ਨਵੀਂ ਵਹੁਟੀ ਚੂੜਾ ਪਾਇਆ ਹੋਇਆ, ਉਹ ਚੱਲ ਮੁੰਡੇ ਦੇ ਪਿੱਛੇ ਬੈਠੀ, ਸੱਸ ਪਿੱਛੇ ਫਸੀ ਬੈਠੀ ਵੀ ਦੱਸ ਕਿੰਨਾ ਬੰਦਾ ਵੀ ਤੁਸੀਂ ਭਾਈ ਦੋਨੇ ਜਾਓ ਫਿਰ ਦੋਨੇ।
ਔਖੀ ਹੋ ਕੇ ਯਾਨੀ ਕਿ ਬੈਠੀ। ਦੇਖੋ ਮੈਂ ਇਹ ਅਸੀਂ ਸਾਡਾ ਕੋਈ ਤਰੀਕਾ ਗਲਤ ਵੇ ਨਾ ਵੀਡੀਓ ਬਣਾਉਂਦੇ, ਸਾਡਾ ਤੇ ਕਹਿਣ ਦਾ ਮਤਲਬ ਇਹ ਵੀ ਜਿੱਥੇ ਦੇਖੋ ਤੁਹਾਡਾ ਬਣਦਾ ਜਾਣਾ, ਨੂੰਹ ਪੁੱਤ ਨਾਲ ਜਾਣਾ, ਜਿੱਥੇ ਸੱਸ ਦਾ ਬਣਦਾ ਜ਼ਰੂਰ ਜਾਵੇ, ਠੀਕ ਹੈ।
ਬੱਚਿਆਂ ਦੀ ਜ਼ਿੰਮੇਵਾਰੀ ਦਿਓ ਆਪਣੇ ਪਰਿਵਾਰ ਦੀ, ਹੌਲੀ ਹੌਲੀ ਨਾਲੇ ਸਿਆਣੇ ਹੋਣ, ਆਪਣਾ ਬੱਚਾ ਸਾਂਭਣ ਜਾਂ ਖੜਨ ਨਾਲ ਬਾਹਰ ਪਤਾ ਲੱਗਦਾ।
ਬਿਲਕੁਲ ਬਿਲਕੁਲ। ਬਾਕੀ ਜੇ ਮੰਮੀ ਜਦੋਂ ਸੱਸ ਬਣੀ ਉਦੋਂ ਵੇਖਾਂਗੇ ਕੀ ਕਰਦੀ ਏ, ਨਹੀਂ ਤਾਂ ਫਿਰ ਇਹਦੀ ਵੀਡੀਓ ਪਾਉਣੀ ਪੈ ਜਾਣੀ
ਨਹੀਂ ਨਹੀਂ,
ਨਹੀਂ,
ਸਾਨੂੰ।
ਮਨ ਨਹੀਂ
ਮੰਮੀ ਮੰਮੀ ਨੇ ਨਾਲ ਨਹੀਂ ਜਾਣਾ, ਪਰ ਮੰਮੀ ਨੇ ਇਹ ਕਹਿਣਾ ਵੀ ਬੇਟੇ ਤੁਸੀਂ ਨਹੀਂ ਜਾਣਾ, ਮੈਂ ਕੋਲੋਂ ਮੈਂ ਕੱਲੀ ਆ।
ਆਹੋ, ਇਹਨੇ ਕਹਿਣਾ ਨਾ ਖੇਡੀਏ ਨਾ ਖੇਡਣ ਦਈਏ ਨਾ ਕਿਤੇ ਜਾਣਾ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੁਣ। ਆ ਜਿਹੜਾ ਕਾਕਾ।
ਬਾਕੀ ਦੇਖੋ ਸਾਡਾ ਕਹਿਣ ਦਾ ਮਤਲਬ ਇਹੀ
ਬੇਟੇ ਨਾ ਕਿਹਾ ਕਰ।
ਨਹੀਂ, ਕੋਈ ਨਹੀਂ
ਹੈ ਕਿ ਦੇਖੋ ਜੇ ਦੋਨੇ ਜੀ ਜਾਂਦੇ ਜਿੱਥੇ ਤੇ ਜਿੱਥੇ ਉਹ ਵਿਚਾਰੀ ਦਾ ਮੈਨੂੰ ਉਹਨਾਂ ਦੇ ਭਾਵਨਾ ਜਿਹੜੀਆਂ ਨਾ ਅੰਦਰ ਦੇ ਜਜ਼ਬਾਤ, ਉਹ ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਉਹਨਾਂ ਕੋਲ ਬਵਾਂ ਸੁਣਾ ਵੀ ਬੜੀ ਫੀਲਿੰਗ ਨਾਲ ਉਹਨਾਂ ਨੇ ਕਮੈਂਟ ਲਿਖਿਆ ਹੋਇਆ ਸੀ ਵੀ ਤੁਸੀਂ ਦੋਨੇ ਜਾਣੇ ਜਾਂਦੇ ਹੋ, ਤੁਸੀਂ ਅੱਗੇ ਬਹਿ ਕੇ ਜਾਂਦੇ ਹੋ, ਤਾਂ ਦੇਖੋ ਉਹਨਾਂ ਦੇ ਵੀ ਚਾਅ ਨੇ ਨੂੰਹਾਂ ਦੇ ਵੀ ਤੁਹਾਡੇ, ਤੇ ਜੇ ਤੁਸੀਂ ਉਹਨਾਂ ਦੇ ਚਾਅ ਮਾਵਾਂ ਵਾਂਗ ਪੂਰੇ ਕਰੋਗੇ ਤਾਂ ਤੁਹਾਨੂੰ ਉਹ ਸੱਸਾਂ ਨਹੀਂ ਸਮਝਣਗੀਆਂ।
ਅਮਨ, ਇੱਥੇ ਨਾ ਪਤਾ ਕੀ, ਇੱਥੇ ਕੱਲੀਆਂ ਸੱਸਾਂ ਨਹੀਂ ਮਾੜੀਆਂ ਹੁੰਦੀਆਂ।
ਉੱਚੀ ਬੋਲ ਥੋੜਾ ਜਿਹਾ।
ਇੱਥੇ ਮੇਨ ਗੱਲ ਆਂਦੀ, ਕਹਿੰਦੇ ਨਾ ਤੁਹਾਡਾ ਘਰ ਵਾਲਾ ਚੰਗਾ ਹੋਵੇ, ਸਹੁਰਾ ਪਰਿਵਾਰ ਜਿਹੋ ਜਿਹਾ ਮਰਜ਼ੀ ਹੋਵੇ, ਤੁਸੀਂ ਕੱਟ ਲੈਂਦੇ ਹੋ।
ਬਿਲਕੁਲ ਬਿਲਕੁਲ ਹਾਂ।
ਤੇ ਜਦੋਂ ਤੁਹਾਡਾ ਘਰ ਵਾਲਾ ਨਹੀਂ ਸਟੈਂਡ ਲੈ ਰਿਹਾ ਤੁਹਾਡੇ ਲਈ, ਉਹ ਹੀ ਨਹੀਂ ਕਹਿ ਰਿਹਾ ਵੀ ਮੈਂ ਭਾਈ ਜਾਣਾ, ਅਸੀਂ ਇਕੱਲੇ ਜਾਂ ਜਿੱਥੇ ਸਾਡਾ ਜਾਣਾ ਬਣਦਾ ਅਸੀਂ ਜਾਣਾ ਏ, ਤੇ ਫਿਰ ਉੱਥੇ ਤਾਂ ਫਿਰ
ਨਹੀਂ ਗਗਨ, ਉਹ ਵੀ ਮਜਬੂਰ ਹੋ ਜਾਂਦਾ ਬੰਦਾ।
ਨਹੀਂ, ਪਰ ਐਟਲੀਸਟ ਜਿਹਨੂੰ ਤੁਸੀਂ ਬਗਾਨੀ ਧੀ ਨੂੰ ਲੈ ਕੇ ਆਏ ਹੋ, ਉਹਦੇ ਵਾਸਤੇ ਤੁਸੀਂ ਕੁਝ ਬੋਲੋ ਨਾ।
ਨਹੀਂ।
ਫਿਰ ਤਾਂ ਕੋਈ ਫਾਇਦਾ ਨਹੀਂ ਹੋਇਆ।
ਪਤਾ ਕਈ ਵਾਰ ਬੰਦਾ ਵਿਚਕਾਰ ਪਾ ਜਾਂਦਾ, ਨਾ ਉਹ ਮਾਂ ਨੂੰ ਕਹਿਣ ਜੋਗਾ ਰਹਿੰਦਾ ਤੇ ਨਾ ਉਹ ਜਨਾਨੀ ਨੂੰ ਕਹਿਣ ਜੋਗਾ ਰਹਿੰਦਾ।
ਹਾਂ, ਆਪ ਚਾਹੀਦਾ।
ਕਈ ਬੰਦੇ ਤਾਂ ਸਾਰੀ ਉਮਰ ਆਈ ਲੰਘ ਜਾਂਦੀ, ਉਹ ਸਟੈਂਡ ਹੀ ਨਹੀਂ ਲੈ ਪਾਉਂਦੇ ਕੋਈ ਵੀ ਉਹ ਜਨਾਨੀ ਨੂੰ ਕਹਿਣ ਕਿ ਮਾਂ ਨੂੰ ਕਹਿਣ। ਇਸ ਕਰਕੇ ਬਹੁਤੇ ਰਿਸ਼ਤੇ ਇਹਨਾਂ ਗੱਲਾਂ ਤੋਂ ਖਰਾਬ ਹੋ ਜਾਂਦੇ ਨੇ, ਠੀਕ ਹੈ। ਤੇ ਇਸ ਕਰਕੇ ਸੱਸਾਂ ਨੂੰ ਵੀ ਸਮਝਣਾ ਚਾਹੀਦਾ ਤੇ ਨੂੰਹਾਂ ਨੂੰ ਵੀ ਸਮਝਣਾ ਚਾਹੀਦਾ, ਜਿੱਥੇ ਸੱਸ ਦਾ ਫਰਜ਼ ਨਾਲ ਬਣਦਾ ਜਾਣਾ ਉੱਥੇ ਜ਼ਰੂਰ ਜਾਣ, ਬਟ ਉਹ ਵੀ ਦੇਖਣ ਕਿ ਸਾਡਾ ਵੀ ਅੱਗੇ ਬੈਠਣਾ ਬਣਦਾ ਜਾਂ ਪਿੱਛੇ ਬੈਠਣਾ ਬਣਦਾ, ਠੀਕ ਹੈ, ਜਾਣਾ ਚਾਹੀਦਾ ਸਾਨੂੰ ਜਾਂ ਨਹੀਂ ਜਾਣਾ ਚਾਹੀਦਾ, ਠੀਕ ਹੈ।
ਮੈਂ ਵੀ ਲੱਗ
ਤੇ ਬਾਕੀ ਦੇਖੋ ਘਰ ਦੀ ਤੁਹਾਡੀ ਮੇਨ ਅੰਡਰਸਟੈਂਡਿੰਗ ਤੇ ਗੱਲ ਮੁੱਕਦੀ ਵੀ ਤੁਹਾਡੀ ਅੰਡਰਸਟੈਂਡਿੰਗ ਕਿੱਦਾਂ ਦੀ ਸਾਰਿਆਂ ਦੀ। ਜੇ ਨੂੰਹ ਆਪਣੀ ਖੁਸ਼ੀ ਨਾਲ ਕਹਿ ਰਹੀ ਕਿ ਮੰਮਾ ਅੱਗੇ ਬੈਠੋ ਤਾਂ ਕੋਈ ਗੱਲ ਹੀ ਨਹੀਂ, ਕੋਈ ਉਹ ਨਹੀਂ ਹੈਗਾ, ਹਨਾ।
ਫਤਿਹ,
ਤੇ ਬਾਕੀ ਸਾਰਿਆਂ ਦੇ ਘਰ ਦੇ ਉਹ ਆਪਣੇ ਆਪਣੇ ਕਹਿੰਦੇ ਉਹ ਨੇਗੇ ਰਿਵਾਜ ਨੇ, ਰੀਤੀ ਜੋ ਵੀ ਰੂਲ ਨੇ, ਹਨਾ।
ਤੇਲ ਤੇਲ ਅਰੇ ਤੇਲ
ਤੇ ਸਾਡੇ ਘਰ ਦਾ ਸ਼ੁਰੂ ਤੋਂ ਹੀ ਖੁੱਲੇ ਕੰਮ ਚੱਲੇ, ਸੋਨੂੰ ਨਾਲ ਥੋੜਾ ਬਹੁਤਾ ਹੋਇਆ ਸੀ ਮਾੜਾ ਮੋਟਾ,
ਪਰ ਜਿਨ੍ਹਾਂ ਦੇ ਇਹੋ ਜਿਹੇ ਰਿਵਾਜ ਨੇ,
ਆਹ ਮਾੜਾ ਮੋਟਾ ਮਾੜਾ ਮੋਟਾ ਨਹੀਂ ਹੋਇਆ, ਤੂੰ ਮੈਨੂੰ ਨਾ ਬੋਲਾ।
ਬਟ ਆਪਾਂ ਆ ਕੇ ਸਾਂਭ ਲਿਆ ਸੀ। ਬਟ ਆਪਾਂ ਸਾਂਭ ਲਿਆ ਸੀ ਆ ਕੇ ਵੀ ਸਮਝਾਤਾ ਸੀ ਸਾਰਿਆਂ ਨੂੰ ਪਿਆਰ ਨਾਲ ਵੀ ਇਦਾਂ ਦਾ ਚੱਲਣਾ ਆਪਾਂ ਨੇ,
ਅਲਫਰੂਜ਼
ਮੇਨ ਚੀਜ਼ ਇਹ ਹੈ ਕਿ ਆਪਣੇ ਤੇ ਲਾ ਕੇ ਦੇਖੋ, ਕੱਲ ਨੂੰ ਤੁਹਾਡੀ ਧੀ ਏ ਹਨਾ, ਆਪਣੀ ਧੀ ਨੂੰ ਤਾਂ ਤੁਸੀਂ ਕਹੋਗੇ ਨਾ ਜਵਾਈ ਨਾ ਮੇਰੇ ਨਾਲ ਆਵੇ ਸੋਹਣੀ ਲੱਗੇ, ਏਦਾਂ ਹੀ ਅਗਲੀ ਵੀ ਆਈ ਹੋਈ ਹੈ ਬਗਾਨੀ।
ਠੀਕ ਹੈ। ਹਾਂ, ਸਹੀ,
ਸੋ ਏਦਾਂ ਦੀਆਂ ਚੀਜ਼ਾਂ ਨਾ ਕਰਿਆ ਕਰੋ ਪਲੀਜ਼, ਹੱਥ ਜੋੜ ਕੇ ਬੇਨਤੀ ਹੈ।
ਬਿਲਕੁਲ ਬਿਲਕੁਲ। ਹੂੰ, ਵਾਧੂ। ਹੂੰ, ਪੱਕਾ ਕੀ ਪੱਕਿਆਂ ਵਰਗਾ ਪੱਕਾ।
ਭਾਬੀ ਨੇ ਪਾਣੀ ਪੂਣੀ ਪੀ ਲਿਆ, ਮੈਂ ਕੁਝ ਬੋਲੂਗੀ ਮੈਂ ਭਾਬੀ।
ਅਭੀ ਬੋਤਲ ਰੱਖੀ ਪਈ ਉੱਥੇ।
ਮੇਰਾ ਬੋਤਲ ਦਾ ਟਾਈਮ ਹੋ ਰਿਹਾ ਸੀ।
ਤੁਸੀਂ ਆਪਣੇ ਵਿਚਾਰ ਦੱਸੋ, ਕੁਝ ਲਾਓ।
ਵਿਚਾਰ ਮੈਂ ਜੇ ਆਪਣੇ ਵਿਚਾਰ ਦੱਸੇ ਤੇ ਦੁਨੀਆ ਹਿੱਲ ਜਾਣੀ। ਮੈਂ ਕਹਿੰਦੀ ਟੱਕਿਆ ਢੋਲ ਟੱਕਿਆ ਹੀ ਰਵੇ।
ਉਹ ਹਿੱਲਣ ਦੋ ਦੁਨੀਆ।
ਕਹਿੰਦੇ ਆਪਣਾ ਝਿੱਗਾ ਚੱਕਾਂਗੇ ਤੇ ਆਪਣਾ ਢਿੱਡ ਨੰਗਾ ਹੋਏਗਾ, ਹਨਾ।
ਨਹੀਂ ਨਹੀਂ, ਵਧੀਆ ਸੀ ਯਾਰ।
ਕੋਈ ਗੱਲ ਨਹੀਂ, ਕੋਈ ਗੱਲ।
ਮੈਂ ਰੱਬ ਤੇ ਵੇਖਣਾ ਨਹੀਂ।
ਬਾਕੀ ਦੇਖੋ ਨੂੰਹ ਸੱਸ ਦਾ ਰਿਸ਼ਤਾ ਜਿਵੇਂ ਦਾ ਸ਼ੁਰੂ ਤੋਂ ਚੱਲਦਾ ਆ ਰਿਹਾ, ਤਕਰੀਬਨ ਸਾਰਿਆਂ ਦਾ ਉਦਾਂ ਹੀ ਚੱਲਣ ਦਿਆ ਕੋਈ।
ਵਧੀਆ ਸਭ ਤੋਂ ਮਾੜਾ ਤੇਲ
ਬਾਕੀ ਅੱਜ ਕੱਲ ਜਿਹੜੇ ਨੂੰਹ ਤੇ ਸੱਸ ਦੀ ਜਿਹੜੀ ਉਮਰ ਦਾ ਹੋ ਗਿਆ ਨਾ ਫਾਸਲਾ, ਵੀ ਜੇ ਜੇ ਨੂੰਹ ਦੀ ਉਮਰ ਲਾ ਲਓ ਵੀ ਹੋਏਗੀ ਵੀਹ ਤੋਂ ਪੱਚੀ ਸਾਲ, ਆਪਾਂ ਅੱਜ ਕੱਲ੍ਹ ਦੇ ਬੱਚਿਆਂ ਦਾ ਮੋਸਟਲੀ ਵਿਆਹ ਇੰਨੀ ਕੇਜ 'ਚ ਹੋ ਰਿਹਾ, ਕਿਸੇ ਦਾ ਵੀਹ 'ਚ, ਕਿਸੇ ਦਾ ਬਾਈ 'ਚ, ਚੌਵੀ 'ਚ ਨਾ, ਤੇ ਸੱਸ ਦੀ ਉਮਰ ਵੀ ਕੋਈ ਜ਼ਿਆਦਾ ਨਹੀਂ ਹੋ ਰਹੀ ਹੈਗੀ, ਹਨਾ।
ਮੇਰਾ ਮੇਰਾ।
ਇਹਦੇ ਕਰਕੇ ਜਿਹੜੀ ਯੰਗ ਜੀ ਉਮਰ ਹੈ ਉਹ ਤਾਂ ਵਧੀਆ ਸੈਟਿੰਗ ਹੋ ਜਾਂਦੀ, ਉਹ ਸਹੇਲੀਆਂ ਵਾਂਗੂ ਰਹਿੰਦੀਆਂ। ਜਿੱਥੇ ਫਰਕ ਪੈ ਗਿਆ ਕਿ ਸੱਸ ਹੈਗੀ ਪੰਜਾਹ ਸਾਲ ਦੀ ਤੇ ਨੂੰਹ ਹੈਗੀ ਚੌਵੀ ਸਾਲ ਦੀ, ਉੱਥੇ ਕਿਤੇ ਨਾ ਕਿਤੇ ਸੱਸ ਵੀ ਸੋਚਦੀ ਹੁੰਦੀ ਕਿ ਜੇ ਮੇਰੀ ਸੱਸ ਨੇ ਮੇਰੇ ਨਾਲ ਇਦਾਂ ਕੀਤਾ ਤੇ ਮੈਂ ਨੂੰਹ ਨਾਲ ਵੀ ਅੱਗੋਂ ਇਦਾਂ ਕੀਤਾ।
ਇਹ ਤੇਰਾ ਭੁਲੇਖਾ ਹੀ ਹੈ।
ਉੱਥੇ ਜਾ ਕੇ ਨਾ ਕਿਤੇ ਨਾ ਕਿਤੇ ਕੰਮ ਬੜਾ ਖਰਾਬ ਹੁੰਦਾ ਹੈ ਕਿ ਨਹੀਂ। ਇਸ ਕਰਕੇ ਅਹ ਜਿਹੜੀ ਅੱਜ ਦੀ ਜਨਰੇਸ਼ਨ ਜਨਰੇਸ਼ਨ ਹੈ ਨਾ, ਉਹਦੇ ਨਾਲ ਹੀ ਤੁਹਾਨੂੰ ਚੱਲਣਾ ਚਾਹੀਦਾ ਵੀ ਤੁਹਾਡੇ ਨੂੰਹਾਂ ਪੁੱਤ ਜਿਹੜੇ ਨੇ ਅੱਜ ਦੀ ਪੀੜ੍ਹੀ ਦੇ ਨੇ ਉਹ, ਤੇ ਤੁਹਾਨੂੰ ਥੋੜਾ ਜਿਹਾ ਸਮੇਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਬਦਲਣਾ ਚਾਹੀਦਾ ਹੈ, ਠੀਕ ਹੈ ਜੀ। ਬਾਕੀ ਤੁਸੀਂ ਦੱਸ ਦਿਓ।
ਹਾਂ ਮੰਮੀ, ਤੁਹਾਡੇ ਕੀ ਵਿਚਾਰ ਨੇ?
ਨਹੀਂ ਨਹੀਂ, ਮੰਮੀ ਦਾ ਕੋਈ ਵਿਚਾਰ, ਮੰਮੀ ਯੰਗ ਰੇਸ ਚ ਨਾ, ਮੰਮੀ ਨੇ ਅਜੇ ਉਸ ਪੀੜ੍ਹੀ 'ਚ ਜਾਣਾ ਚਾਹੁੰਦੀ ਹੈਗੀ।
ਬੋਲੋ ਮੰਮੀ। ਮੰਮੀ ਨੇ ਆਪਣੇ ਵਿਚਾਰ ਦੇ ਦਿੱਤੇ ਸੀ ਪਹਿਲਾਂ ਹੀ।
ਮੰਮੀ ਹੁਣ ਬੋਲਣਾ ਹੀ ਕੁਛ ਨਹੀਂ।
ਮੰਮੀ ਸਾਇਲੈਂਟ ਹੋ ਗਏ ਹੁਣ।
ਨਹੀਂ, ਠੀਕ ਹੈ, ਆਪਣੇ ਬੱਚੇ ਦੀ ਸਲਾਹ ਹੈ ਜਾਂ ਕਿੱਦਾਂ ਵੀ ਗੱਲ ਹੈ, ਕਿਸੇ ਨੂੰ ਰੋਕਣਾ ਨੀ ਚਾਹੀਦਾ। ਜਦੋਂ ਬੱਚਾ ਜਵਾਨ ਹੋ ਗਿਆ, ਸਮਝਦਾਰ ਹੋ ਜਾਂਦਾ, ਭਾਈ ਆਪਣਾ ਫਾਇਦਾ ਵੇਖੋ, ਜਿੱਥੇ ਤੇਰੀ ਪਸੰਦ ਹੈ ਕਰੋ, ਜਿੱਦਾਂ ਮਰਜ਼ੀ ਕਰੋ।
ਬਿਲਕੁਲ ਸਹੀ ਗੱਲ ਹੈ ਮੰਮੀ, ਸੌ ਪਰਸੈਂਟ ਮੰਮੀ ਸਹੀ ਗੱਲ ਕਹੀ ਹੈ।
ਮਾਵਾਂ
ਹਾਂ ਗਗਨ, ਹੁਣ ਤੂੰ ਦੱਸ, ਕੁਝ ਬੋਲਣਾ ਚਾਹੁੰਦੀ ਹੈ?
ਨਾ, ਮੈਂ ਕੁਛ ਨਹੀਂ ਬੋਲਣਾ ਚਾਹੁੰਦੀ।
ਬਸ।
ਤੁਸੀਂ ਦੋਨੇ ਜਣੀਆਂ ਬੋਲੋ, ਤੁਹਾਡੀਆਂ ਨੂੰਹਾਂ ਆਉਣੀਆਂ, ਕੀ ਕਰਨਾ ਤੁਸੀਂ?
ਐਂਡ।
ਦੋਨੇ ਜਣੀਆਂ ਬੋਲੋ, ਤੁਹਾਡੀਆਂ ਨੂੰਹਾਂ ਆਉਣੀਆਂ।
ਤੇਰੀ ਕੋ ਸਾਡੀਆਂ ਉਹਦੇ ਲਈ ਕੋ ਗੁਦੜੀ ਤੇਰੀ ਬਣਾਇਆ ਕਰਾਂਗੇ ਵਿੱਚ ਹੀ ਤੈਨੂੰ ਛੱਡਾਂਗੇ।
ਵਿੱਚ ਤੇਰੀ ਬਣਾ ਕਰਨਗੇ, ਵੱਡੀ ਮੰਮਾ ਤੁਸੀਂ ਹੈ, ਸਭ ਤੋਂ ਬਾਅਦ ਚ ਆਇਆ ਕਰਨਗੀਆਂ।
ਉਹਨਾਂ ਕਹਿਣਾ ਪਹਿਲਾਂ ਇੱਧਰ ਫਰਜ਼ ਨਿਭਾਓ, ਸਾਡੇ ਨਾਲ ਬਾਅਦ ਚ ਨਿਭਾਇਓ।
ਪਹਿਲਾਂ ਵੱਡੀ ਮੰਮਾ ਨੂੰ ਪੁੱਛ। ਮੈਂ ਬੇਟੇ ਨਹੀਂ ਹੈ, ਮੈਂ ਕਹਿਣਾ ਕਰਨਾ, ਬੇਟੇ ਵੱਡੀ ਮੰਮਾ ਨੂੰ ਪੁੱਛ ਲਓ।
ਮੈਂ ਉਹਨਾਂ ਮੈਂ ਉਹਨਾਂ ਨੂੰ ਕਹਿ ਕੇ ਤੋਰਨਾ ਕਿ ਮੈਨੂੰ ਛੱਡੋ, ਉਹਨਾਂ ਦੋਨਾਂ ਨੂੰ ਫੜੋ ਜਾ ਕੇ।
ਹੈ ਅਮਨ, ਮੈਂ ਕਿਹਾ ਬੇਟੇ ਵੱਡੀ ਮੰਮਾ ਨੂੰ ਪੁੱਛ ਲਓ, ਅਗਰ ਉਹ ਐਗਰੀ ਕਰਦੇ ਤੁਸੀਂ ਜਾ ਸਕਦੇ, ਅਗਰ ਨਹੀਂ ਕਰਦੇ ਤੇ ਫਿਰ ਨਹੀਂ ਜਾ ਸਕਦੇ।
ਨਾ ਨਾ ਨਾ। ਹਾਂ, ਗੁਦੜੀ ਤੇਰੀ ਇਹ ਕਹਿਣਾ, ਅਸੀਂ ਤੇ ਅਸੀਂ ਤੇ ਮੰਨਦੇ ਆ ਵੱਡੀ, ਪੁੱਛ ਲਓ।
ਹਾਂ, ਅਸੀਂ ਤਾਂ ਮੰਨ ਗਏ, ਵੱਡੀ ਮੰਮਾ ਨੂੰ ਪੁੱਛ ਲਓ।
ਬਾਰਾਂ ਵੱਜ ਗਏ ਨੇ ਤੇ ਸੋਇਓ ਨਾ, ਖਾਈ ਜਾਇਓ ਬਸ।